ਉਜੈਨ ਨੂੰ ਅਕਸਰ ਮਹਾਕਾਲ ਮੰਦਿਰ ਲਈ ਜਾਣਿਆ ਜਾਂਦਾ ਹੈ, ਪਰ ਕੀ ਤੁਹਾਨੂੰ ਪਤਾ ਹੈ ਕਿ ਸਿੱਖ ਉਜੈਨ ਨੂੰ ਗੁਰਦੁਆਰਾ ਸ੍ਰੀ ਗੁਰੂ ਨਾਨਕ ਘਾਟ ਸਾਹਿਬ ਕਾਰਨ ਜਾਣਦੇ ਨੇ? ਜੀ ਹਾਂ, ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੁਨੀਆ ਨੂੰ ਤਾਰਨ ਦੇ ਲਈ ਵੱਖ-ਵੱਖ ਇਲਾਕਿਆਂ ਦੇ ਵਿੱਚ ਉਦਾਸੀਆਂ ਤੇ ਗਏ। ਉਸ ਸਮੇਂ ਅਵੰਤੀਪੁਰਾ ਨਾਮ ਦੇ ਸਥਾਨ ਤੇ ਗੁਰੂ ਸਾਹਿਬ ਨੇ ਸੰਗਤਾਂ ਨੂੰ ਦਰਸ਼ਨ ਦਿੱਤੇ। ਸਿਪਰਾ ਨਦੀ ਗੁਰਦੁਆਰਾ ਸਾਹਿਬ ਦੇ ਪਿੱਛੇ ਵਗਦੀ ਹੈ ਤੇ ਇਸ ਨਦੀ ਦੇ ਘਾਟ ਨੂੰ ਸ੍ਰੀ ਗੁਰੂ ਨਾਨਕ ਘਾਟ ਕਿਹਾ ਜਾਂਦਾ ਹੈ। ਦੇਸ਼ ਵਿਦੇਸ਼ ਦੇ ਲੋਕਾਂ ਦੀ ਸ਼ਰਧਾ ਇਸ ਸਥਾਨ ਤੇ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਸ੍ਰੀ ਗੁਰੂ ਨਾਨਕ ਘਾਟ ਸਾਹਿਬ ਉਜੈਨ ਸ਼ਹਿਰ ਦੇ ਵਿਚਕਾਰੋਂ ਵਹਿਣ ਵਾਲੀ ਸਿਪਰਾ ਨਦੀ ਨੂੰ ਪਾਰ ਕਰਨ ਤੋਂ ਬਾਅਦ ਆਉਂਦਾ। ਤਾਂ ਦੇਖੋ jalandhar ਤੋਂ ਦਵਿੰਦਰ ਕੁਮਾਰ ਅਤੇ ਨਕੋਦਰ ਤੋਂ ਪੁਨੀਤ ਅਰੋੜਾ ਦੀ ਖਾਸ ਰਿਪੋਰਟ।
ਉਜੈਨ ਦੇ ਗੁਰਦੁਆਰਾ ਅ, ਗੁਰੂ ਨਾਨਕ ਘਾਟ ਦੇ ਵਿੱਚ ਖੜੇ ਆ, ਜਿੱਥੇ ਕਿ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਤੇ ਅ, ਇਤਿਹਾਸ ਬਾਰੇ ਵੀ ਜ਼ਰੂਰ ਗੱਲ ਕਰਾਂਗੇ। ਹਾਂਜੀ ਸਰ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਸ੍ਰੀ amritsar ਸਾਹਿਬ ਤੋਂ ਆਇਆ ਹਾਂ। ਇੱਕ ਅਰਦਾਸ ਪਾਠ ਕੀਰਤ ਕੀ ਗੁਰੂ ਰਾਮਦਾਸ ਰਾਖੋ ਸ਼ਰਨਾਈ, ਉਸ ਨਗਰੀ ਤੋਂ ਆਇਆ ਹਾਂ ਜਿਹੜੀ ਗੁਰੂ ਰਾਮਦਾਸ ਨੇ ਵਸਾਈ। ਤੇ ਮੈਂ ਮਨ 'ਚ ਜੋ ਹੈ, ਕਿਉਂਕਿ ਮੈਂ ਓਲਡ ਏਜ ਹੈਗਾ, ਪਰ ਮੈਨੂੰ ਕੋਈ ਤੰਗੀ ਕਿਸੇ ਗੱਲ ਦੀ ਨਹੀਂ, ਰਾਜੀ ਖੁਸ਼ੀ ਹਾਂ। ਮੇਰੇ ਮਨ 'ਚ ਹੈਗਾ ਕਿ ਜਦੋਂ ਮੈਨੂੰ ਪਤਾ ਲੱਗਾ, ਮੈਂ ਦੇਖਿਆ ਕਿ ਮੀਡੀਆ ਵਾਲਿਆਂ ਨੇ ਵੀ interview ਪਾਈ ਹੋਈ ਸੀ ਕਿ ਇਸ ਤਰ੍ਹਾਂ ਉਜੈਨ ਦੇ ਵਿੱਚ ਜਿੱਥੇ ਮੰਦਿਰ ਹਨ ਉੱਥੇ ਗੁਰੂ ਨਾਨਕ ਸਾਹਿਬ ਜੀ ਗਏ ਤੇ ਮਹਾਰਾਜ ਜੀ ਨੇ ਇੱਥੇ ਦਾ ਗੁਰੂ ਨਾਨਕ ਘਾਟ ਨਾਂ ਦਾ ਗੁਰਦੁਆਰਾ ਹੈ ਐਸਟੈਬਲਿਸ਼ ਹੋਇਆ ਹੈ। ਬਾ- ਦੋ ਹਜ਼ਾਰ ਬਾਰਾਂ 'ਚ ਇੱਥੋਂ ਦੀ ਸੇਵਾ ਭੂਰੀ ਵਾਲੇ ਬਾਬਾ ਜੀ ਨੇ ਸੇਵਾ ਸ਼ੁਰੂ ਕੀਤੀ ਔਰ ਉਹ ਸੰਪੂਰਨ ਹੋ ਕੇ ਏਡੀ ਸ਼ਾਨਦਾਰ ਇਮਾਰਤ ਬਣਾਈ ਹੈ ਬਾਬਾ ਜੀ ਨੇ। ਤੇ ਅੱਜ ਉਹਦੇ ਵਿੱਚ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਨੇ, ਆਵਾਜ਼ ਆ ਰਹੀ ਹੈ, ਦੇਖ ਲਓ ਉੱਥੇ ਪਾਠ ਹੋ ਰਿਹਾ ਹੈ। ਤੇ ਇਹ ਵੇਖਣ ਵਾਲੀ ਗੱਲ ਹੈ, ਗੁਰੂ ਨਾਨਕ ਸਾਹਿਬ ਨੇ ਵੇਖੋ ਕਿਹੋ ਜਿਹਾ ਸਥਾਨ ਚੁਣਿਆ ਜਿੱਥੇ ਹਰ ਵੇਲੇ ਹਰਿਆਵਲ ਤੇ ਠੰਡੀਆਂ ਠੰਡੀਆਂ ਹਵਾਵਾਂ, ਇੰਨੇ ਦਰਖਤ, ਜੀਵ ਜੰਤੂ ਮੌਜਾਂ ਕਰਦੇ ਆ ਰਹੇ ਨੇ। ਤੇ ਆਪਾਂ ਦੇਖੀਏ ਕਿ ਬਾਬਾ ਜੀ ਨੇ ਦੇਖੋ ਇਹ ਦੇਵਤਿਆਂ ਨਗਰੀ ਉਜੈਨ, ਗੁਰੂ ਸਾਹਿਬ ਜੀ ਨੇ ਕਿਹਾ ਵੀ ਇੱਥੇ ਮਹਾਰਾਜ ਵੀ ਆਏ, ਉਹਨਾਂ ਨੇ ਆ ਕੇ ਆਪਣੇ ਜੋ ਹੈ ਉਪਦੇਸ਼ ਦਾ ਜੋ ਹੈ ਉਪਦੇਸ਼ ਦੇਣ ਵਾਸਤੇ, ਸਾਨੂੰ ਰਾਹ ਦੱਸਣ ਵਾਸਤੇ ਆਏ, ਕਿਉਂਕਿ ਉਹ ਰਾਹ ਦਿਖਾਣ ਹੀ ਆਏ ਸਨ ਦੁਨੀਆ 'ਚ। ਬਾਬਾ ਨਾਨਕ ਜੀ ਇਹੋ ਜਿਹੇ ਪੈਰੋਕਾਰ ਹੋਏ ਨੇ ਜਿਨ੍ਹਾਂ ਨੇ ਪੈਦਲ ਚੱਲ ਚੱਲ ਕੇ ਜਾ ਕੇ ਉਧਾਰ ਕੀਤਾ ਦੁਨੀਆ ਦਾ। ਜਿੱਥੇ ਵੀ ਕੋਈ ਬੰਨਾ ਲੱਗਦਾ ਸੀ ਉਹਨੂੰ ਜਾ ਕੇ ਜਾਦੂ ਕਰਨੀਆਂ ਸਨ, ਉਹਨਾਂ ਨੂੰ ਜਾ ਕੇ ਤਾਰਿਆ। ਕਿੱਥੇ ਬੰਗਾਲ ਹੈ, ਕਿੱਥੇ ਬੰਗਾਲ ਹੈ, ਕਿੱਥੇ ਅਸਾਮ ਹੈ, ਮਹਾਰਾਜ ਜੀ ਹਰ ਜਗ੍ਹਾ ਗਏ। ਉਹਨਾਂ ਨੇ ਇੰਨੇ ਪਰਉਪਕਾਰ ਕੀਤੇ ਕਿ ਸਾਨੂੰ ਉਪਦੇਸ਼ ਇਹ ਦਿੱਤਾ ਕਿ ਬਈ ਸੰਸਾਰ ਨਾਲ ਪਿਆਰ ਕਰੋ, ਇਹ ਸੰਸਾਰ ਜਿਹੜਾ ਅਸੀਂ ਮੁੜ ਕੇ ਦੁਨੀਆ ਤੇ ਨਹੀਂ ਆਉਣਾ, ਕਿਉਂਕਿ ਇੱਕੋ ਹੀ ਬਣਾਇਆ ਮਾਲਕ ਨੇ ਬਣਾਇਆ ਹੈ, ਕਿਸ ਵਾਸਤੇ ਭੇਜਿਆ ਹੈ ਕਿ ਵੀ ਆਓ ਆਪਣਾ ਗੁਰੂ ਉਪਦੇਸ਼ ਨਾਲ, ਗੁਰੂ ਉਪਦੇਸ਼ ਨਾਲ ਆਪਾਂ ਜੋ ਹੈ ਨਾ ਜੁੜੇ ਰਹੀਏ। ਅਗਰ ਗੁਰੂ ਨਾਲ ਜੁੜਾਂਗੇ ਤੇ ਅਸੀਂ ਚੰਗਾ ਜੀਵਨ ਬਿਤਾ ਕੇ ਜਾਵਾਂਗੇ। ਸੰਸਾਰ 'ਚ ਜੋ ਸਵਾਸ ਲੈ ਕੇ ਆਏ ਹਾਂ, ਇਹ ਗਿਣੇ ਚੁਣੇ ਸਵਾਸ ਹਰ ਕੋਈ ਮਿਲਦੇ ਹਨ। ਜੋ ਇਹਨੂੰ ਵਿਗਾੜ ਕੇ ਚੱਲ ਜਾਵੇ, ਇਹਨੂੰ ਸਵਾਰ ਕੇ ਚੱਲ ਜਾਵੇ। ਕਿਉਂ ਜੋ ਗੁਰੂ ਨਾਨਕ ਦੀ ਫਿਲਾਸਫੀ ਕਹਿੰਦੇ ਆ ਕਿ ਚੁਰਾਸੀ ਲੱਖ ਜੂਨਾਂ ਹਨ, ਜਿਹਦੇ ਵਿੱਚ ਬਤਾਲੀ ਲੱਖ ਜੂਨ ਜੋ ਹੈ ਪਾਣੀ ਵਿੱਚ ਵਸਦੀ ਹੈ, ਬਤਾਲੀ ਲੱਖ ਜੂਨ ਜੋ ਧਰਤੀ ਤੇ ਹੈ, ਉਹਦੇ ਵਿੱਚੋਂ ਸ੍ਰੇਸ਼ਟ ਜੀਵਨ ਇਨਸਾਨ ਦਾ ਹੈ ਜੋ ਆਪਣੇ ਪੈਰਾਂ ਨਾਲ ਤੁਰ ਸਕਦਾ ਹੈ, ਆਪਣੇ ਦਿਮਾਗ ਨਾਲ ਸੋਚ ਸਕਦਾ ਹੈ, ਕਿਸੇ ਦਾ ਬੁਰਾ ਭਲਾ ਸਭ ਕਰ ਸਕਦਾ ਹੈ। ਪਰ ਮਹਾਰਾਜ ਨੇ ਮੱਤ ਦਿੱਤੀ ਹੈ। ਸੋ ਚੰਗਾ ਇਹ ਹੈ ਜਿੱਦਾਂ ਚੈਨਲ ਵਾਲੇ ਵੀਰਾਂ ਨੇ ਆਪ ਨੂੰ ਇੰਟਰੋਡਕਸ਼ਨ ਕਰਾਇਆ ਹੈ, ਅਸੀਂ ਆਉਣ ਵਾਲੇ ਸਮੇਂ ਪਲੈਨਿੰਗ ਕਰਕੇ ਇੱਥੇ ਆਉਣਾ ਬੜਾ ਸੌਖਾ, ਪੰਜਾਬ 'ਚ ਆਉਣਾ ਇੰਨਾ ਸੌਖਾ ਹੈ। ਇੰਨੀਆਂ ਗੱਡੀਆਂ ਜੰਮੂ ਤੋਂ ਚੱਲਦੀਆਂ ਗੱਡੀਆਂ, ਉਹ ਵੀ ਅਗਾਂਹ ਇੰਦੌਰ ਜਾਂਦੀਆਂ, ਇੱਥੇ ਖੜੋ ਕੇ ਜਾਂਦੀਆਂ ਹਨ। ਜਾਂਦਿਆਂ ਵੀ ਬਾਈ ਏਅਰ ਵੀ ਰਸਤਾ ਹੈ। ਜ਼ਰੂਰ ਆਓ, ਬੱਚਿਆਂ ਲੈ ਕੇ ਜਾਓ, ਆਪ ਇਹਨੂੰ ਕਸ਼ਮੀਰ ਵਰਗਾ ਨਜ਼ਾਰਾ ਦਿਖੇਗਾ, ਕਿਉਂਕਿ ਗਰਮੀ ਦਾ ਨਾਂ ਨਿਸ਼ਾਨ ਨਹੀਂ। ਅਸੀਂ ਰਾਤ ਨੂੰ ਠਹਿਰੇ ਹਾਂ, ਮੈਂ ਦੋ ਦਿਨ ਹੋ ਗਿਆ, ਏਸੀ ਬੰਦ ਹੈ, ਪੱਖੇ ਬੰਦ ਹਨ, ਗੁਰੂ ਕੇ ਲੰਗਰ ਚੱਲ ਰਹੇ ਹਨ, ਵੰਨ ਸੋਨੀਆਂ ਭੂਰੀ ਵਾਲੇ ਬਾਬੇ ਦੇ ਲੰਗਰ ਹੈ, ਘਰ ਵਾਂਗਰ ਹੀ ਸਹੂਲਤਾਂ ਹਨ, ਸੌਣ ਨੂੰ ਉਸ ਤਰ੍ਹਾਂ ਹੀ ਬਿਸਤਰੇ ਹੈ। ਜੀ ਆਇਆਂ ਨੂੰ, ਇਹਨਾਂ ਦਾ ਬਹੁਤ ਧੰਨਵਾਦ ਵੀਰਾਂ ਦਾ ਜੋ ਆਪ ਜੀ ਨੂੰ ਇਹ ਰਾਹ ਦੱਸ ਰਹੇ ਨੇ। ਰਾਹ ਦੱਸਣ ਵਾਲਾ ਸਭ ਤੋਂ ਵਧੀਆ ਬੰਦਾ ਹੈ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਾਂਗਾ, ਇਹਨਾਂ ਨੇ ਮੈਨੂੰ ਮੌਕਾ ਦੇ ਕੇ ਮੇਰੇ ਕੋਲ ਸੇਵਾ ਲਈ।
ਜੇ ਗੱਲ ਕਰੀਏ, ਪੰਜਾਬ ਦੇ ਲੋਕ ਜਿਹੜੇ ਹੈਗੇ ਨੇ ਇਸ ਗੁਰਦੁਆਰਾ ਸਾਹਿਬ ਬਾਰੇ ਬਹੁਤ ਜਿਹੜਾ ਘੱਟ ਜਾਣਦੇ ਨੇ, ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਮੈਂ ਇਹ ਕਹਾਂਗਾ, ਉਹਨਾਂ ਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਆਪ ਜੀ ਕਰ ਰਹੇ ਹੋ, ਇਹ ਕੋਸ਼ਿਸ਼ ਜ਼ਰੂਰ ਸਫਲ ਹੋਏਗੀ। ਹੁਣ ਜਦੋਂ ਗੁਰਾਂ ਲੋਕਾਂ ਨੂੰ ਪਤਾ ਲੱਗਦਾ ਹੈ ਨਾ, ਜਿਸ ਤਰ੍ਹਾਂ ਮੇਰੇ ਵਰਗੇ ਨੂੰ ਪਤਾ ਲੱਗਾ, ਚਲੋ ਮੈਨੂੰ ਤਾਂ ਪਤਾ ਨਾ ਬਾਰਾਂ ਸਾਲ ਹੋ ਗਏ ਸਨ, ਪਰ ਆਉਂਦਾ ਕੋਈ ਸਮਾਗਮ ਬਣਦਾ ਨਹੀਂ ਸੀ। ਹੁਣ ਮੇਰੇ ਮਨ 'ਚ ਚਾਅ ਹੋਇਆ ਵੀ ਇੰਨਾ ਸੋਹਣਾ ਗੁਰਦੁਆਰਾ ਬਣ ਗਿਆ ਹੈ, ਇੰਨੀਆਂ ਸੋਹਣੀਆਂ ਰਿਹਾਇਸ਼ਾਂ ਹਨ, ਚਲੋ ਚੱਲ ਫਿਰਦੇ ਹਾਂ। ਤੇ ਇਸ ਤਰ੍ਹਾਂ ਹੁਣ ਜੋ ਸਭ ਨੂੰ ਪਤਾ ਲੱਗੇਗਾ ਮੇਰੇ ਵਾਂਗਰ ਤੇ ਜ਼ਰੂਰ ਆਉਣਗੇ। ਕਿਉਂ ਹੋਟਲ 'ਚ ਠਹਿਰੀਏ ਤੇ ਹੋਟਲ ਵਾਲਾ ਕਮਰੇ ਦੇ ਕਿੰਨੇ ਕਿੰਨੇ ਪੈਸੇ ਮੰਗਦਾ, ਇੱਥੇ ਫ੍ਰੀ ਰਿਹਾਇਸ਼ ਹੈ, ਫ੍ਰੀ ਲੰਗਰ ਹੈ। ਬਾਜ਼ਾਰੋਂ ਚਾਹ ਦਾ ਕੱਪ ਪੀਏ, ਅਗਲੇ ਦਸ ਵੀਹ ਰੁਪਏ ਲੈਂਦੇ ਹਨ, ਔਰ ਉਹ ਨਿੱਕਾ ਜਿਹਾ ਕੱਪ ਦਿੰਦੇ ਹਨ। ਇੱਥੇ ਗੁਰੂ ਕੇ ਲੰਗਰ ਪ੍ਰਵਾਹ ਹੀ ਨਹੀਂ, ਇੱਕ ਵਾਰੀ ਪੀ ਲਓ, ਦੋ ਵਾਰੀ ਪੀ ਲਓ, ਜੋ ਮਰਜ਼ੀ ਖਾ ਲਓ। ਇਸ ਜਿੱਥੇ ਰਹਿਣ ਦਾ ਅਤੇ ਸੌਣ ਦਾ ਇੰਤਜ਼ਾਮ ਹੋਵੇ ਨਾ, ਉੱਥੇ ਸੰਗਤਾਂ ਆ ਹੀ ਜਾਂਦੀਆਂ। ਜਿਵੇਂ ਕਹਿੰਦੇ ਆ ਨਾ, ਜਿੱਥੇ ਮਿੱਠਾ ਹੋਵੇ ਉੱਥੇ ਮੱਖੀ ਪਹੁੰਚ ਜਾਂਦੀ ਹੈ। ਸੋ ਇੱਦਾਂ ਹੀ ਗੱਲ ਹੈ, ਜੇ ਸਾਨੂੰ ਪਤਾ ਇਨਸਾਨ ਨੂੰ ਸਹੂਲਤ ਹੈਗੀ ਹੈ ਤੇ ਜ਼ਰੂਰ ਜਾਵਾਂਗੇ। ਔਰ ਮੈਂ ਸਭ ਨੂੰ ਸੁਜੈਸ਼ਨ ਕਰਾਂਗਾ, ਜਲਦੀ ਅਰਲੀ ਆਓ, ਇੱਥੇ ਆ ਕੇ ਜ਼ਰੂਰ ਦਰਸ਼ਨ ਕਰੋ। ਬਹੁਤ ਵਧੀਆ ਸ਼ਹਿਰ ਹੈ, ਸਾਫ਼ ਸੁਥਰਾ ਸ਼ਹਿਰ ਹੈ, ਕੋਈ ਰੌਲਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਔਰ ਵਾਈਟ ਸ਼ਰਟ ਅਗਰ ਤੁਸੀਂ ਪਾਓ ਨਾ, ਦੋ ਦਿਨ ਮੈਲੀ ਨਹੀਂ ਹੁੰਦੀ, ਇੰਨਾ ਵਧੀਆ ਪੋਲੂਟਡ ਨਹੀਂ ਹੈ। ਤੇ ਇਸ ਤਰ੍ਹਾਂ ਦਾ ਇੱਕ ਇੱਕ ਐਜ ਐਗਜ਼ਾਮਪਲ, ਜਿੱਦਾਂ ਇਹ ਗ੍ਰੀਨਿਸ਼ ਹੈ ਨਾ, ਅਸੀਂ ਕੋਸ਼ਿਸ਼ ਕਰੀਏ ਕਿ ਆਪਣੇ ਜੋ ਪੰਜਾਬ ਦੇ ਸ਼ਹਿਰਾਂ ਨੂੰ ਗ੍ਰੀਨਿਸ਼ ਕਰੀਏ। ਇੱਥੇ ਦੇਖ ਲਓ, ਕੋਈ ਟਿਊਬਵੈੱਲ ਨਹੀਂ ਜੀ ਹੈਗਾ, ਸਭ ਖੇਤੀ ਮੈਂ ਨੋਟ ਕੀਤਾ ਹੈ, ਖੂਹਾਂ ਨਾਲ ਖੇਤੀ ਹੋ ਰਹੀ ਹੈ ਇਲਾਕੇ ਦੇ ਵਿੱਚ। ਪਾਣੀ ਦਾ ਲੈਵਲ ਇੰਨਾ ਉੱਚਾ ਹੈ, ਪਰ ਅਸੀਂ ਝੋਨਾ ਬੀਜ ਬੀਜ ਕੇ ਆਪਣਾ ਬੇੜੀਆਂ 'ਚ ਆਪੇ ਵੱਟੇ ਪਾਏ ਹਨ, ਸੌ ਸੌ ਫੁੱਟ ਡੂੰਘਾ ਪਾਣੀ ਚਲੇ ਗਿਆ ਹੈ। ਚੌਲ ਅਸੀਂ ਖਾਂਦੇ ਨਹੀਂ, ਪਤਾ ਨਹੀਂ ਕਿਉਂ ਉਗਾਉਂਦੇ ਹਾਂ। ਕੁਦਰਤ ਦੇ ਸ਼ਰੀਕ ਨਹੀਂ ਬਣਨਾ ਚਾਹੀਦਾ। ਕੁਦਰਤ ਦੇ ਜੋ ਨਾ ਉਹਦੇ ਰਹਿਮਤ ਥੱਲੇ ਪਲਦੇ ਹੋਏ ਰੱਬ ਦੇ ਨਾਲ ਸਾਨੂੰ ਮੱਥਾ ਨਹੀਂ ਲਾਉਣਾ ਚਾਹੀਦਾ, ਕਿਉਂਕਿ ਰੱਬ ਨੇ ਸਾਨੂੰ ਬਣਾਇਆ ਹੈ। ਅਸੀਂ ਰੱਬ ਦੇ ਕੰਮਾਂ 'ਚ ਜੇ ਕੋਈ ਦਰਖਤ ਬਣਿਆ ਹੈ ਵੱਢ ਦਿੰਦੇ ਹਾਂ। ਬਾਹਰਲੇ ਮੁਲਕਾਂ 'ਚ ਪਤਾ ਲੱਗਾ ਕਿ ਰਾਹ 'ਚ ਕੋਈ ਦਰਖਤ ਆ ਗਿਆ ਨਾ, ਉਹ ਇੰਜੀਨੀਅਰ ਨਕਸ਼ਾ ਹੀ ਚੇਂਜ ਕਰ ਦਿੰਦੇ ਸੀ ਕਿ ਸੜਕ ਘੁਮਾ ਕੇ ਕੱਢ ਲਓ, ਦਰਖਤ ਨਹੀਂ ਵੱਢਣਾ। ਪਰ ਅਸੀਂ ਮਿੰਟ ਲਾਉਂਦੇ ਹਾਂ ਆਪਣੀਆਂ ਜੇਬਾਂ ਭਰਨ ਵਾਸਤੇ, ਰਿਸ਼ਵਤ ਖਾਣ ਵਾਸਤੇ, ਕਹਿੰਦੇ ਚਲੋ ਵੱਢ ਦਿਓ ਦਰਖਤ ਵੀ। ਤੇ ਸੋ ਗੱਲ ਹੈ, ਪਾਪ ਨਾ ਕਰੋ, ਗੁਰੂ ਨਾਨਕ ਸਾਹਿਬ ਉਪਦੇਸ਼ ਨੂੰ ਅਪਣਾਓ। ਮਹਾਰਾਜ ਨੇ ਕਿਹਾ ਸੀ ਕਿ ਅਸੀਂ ਜੋ ਨਾ ਪਾਣੀ ਦੀ ਰਾਖੀ ਕਰਨੀ ਹੈ, ਹਵਾ ਦੀ ਰਾਖੀ ਕਰਨੀ ਹੈ। ਸੋ ਵੀਰਾਂ ਦਾ ਬਹੁਤ ਧੰਨਵਾਦ ਜੀ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਕੋਈ ਲਫ਼ਜ਼ ਹੀ ਨਹੀਂ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜਿਹੜੀ ਇੱਥੇ ਜੋਤ ਜਗਦੀ ਹੈਗੀ ਆ, ਇਹਦਾ ਥੋੜਾ ਜਿਹਾ ਇਤਿਹਾਸ ਕੀ ਹੈਗਾ ਵਾ?
ਹਾਂ, ਇਹ ਜੋਤ ਦਾ ਕੋਈ ਇਤਿਹਾਸ ਨਹੀਂ ਹੁੰਦਾ, ਸਤਿਕਾਰ ਵਜੋਂ ਉਦੋਂ ਦੀ ਜਗਦੀ ਆ ਰਹੀ ਹੈ। ਇਹਨਾਂ ਨੇ ਉਹ ਪਰੰਪਰਾ ਨੂੰ ਜਾਰੀ ਰੱਖਿਆ, ਉਹ ਜਗਦੀ ਪਈ ਹੈ। ਕਿ ਜੋ
ਜਦੋਂ ਗੁਰੂ ਨਾਨਕ ਸਾਹਿਬ ਆਏ ਸੀ ਉਦੋਂ ਤੋਂ ਹੀ ਜਗ ਰਹੀ ਹੈ ਇਹ।
ਮੇਰੀ ਗੱਲ ਸੁਣੋ, ਹਰਿਮੰਦਰ ਸਾਹਿਬ ਵੀ ਉੱਪਰ ਜਿੱਥੇ ਅਖੰਡ ਪਾਠ ਦੇ ਜੋਤਾਂ ਜਗਦੀਆਂ ਨੇ, ਉਹ ਜੋਤ ਦਾ ਕਾਰਨ ਸੀ ਕਿ ਜਦੋਂ ਪਾਠ ਚੱਲ ਰਿਹਾ ਹੁੰਦਾ ਨਾ, ਉਦੋਂ ਲਾਈਟ ਦਾ ਪ੍ਰਬੰਧ ਨਹੀਂ ਸੀ ਹੁੰਦਾ। ਉਹ ਇੱਕ ਜੋ ਹੈ ਜੋਤ ਦਾ ਮਤਲਬ ਹੈ ਕਿ ਲਾਗੇ ਮਹਾਰਾਜ ਦੇ ਚਾਨਣਾ ਰਵੇ। ਉਹ ਜੋਤ ਜਿਹੜੀ ਆ ਨਾ, ਕੋਈ ਪਰੰਪਰਾ ਨਹੀਂ ਹੈ, ਉਹ ਅਸੀਂ ਲੋੜ ਵਾਸਤੇ ਜਗਾਉਂਦੇ ਸਾਂ। ਤੇ ਹੁਣ ਤੇ ਦੇਖ ਲਓ ਇਨਵਰਟਰ ਆ ਗਏ ਹਨ, ਸਭ ਕੁਛ ਹੈ। ਇਹ ਹੁਣ ਹੈਗਾ ਨਾ ਇਹਨੂੰ ਬੰਦ ਕਰ ਸਕਦੇ ਹਾਂ, ਕਿਉਂ ਜੇ ਬੰਦ ਕਰਕੇ ਤਾਂ ਵੀ ਨਾ ਕਹਿਣਾ ਲਓ ਜੀ ਇਹਨਾਂ ਜੋਤ ਜਲਦੀ ਬੰਦ ਕਰਤੀ, ਪਰ ਇਹਦਾ ਮਕਸਦ ਕੋਈ ਧਾਰਮਿਕ ਨਾਲ ਦਾ ਨਹੀਂ ਹੈ।
ਗੁਰੂ ਨਾਨਕ ਸਾਹਿਬ ਜ- ਜਦੋਂ ਇੱਥੇ ਪਹੁੰਚੇ ਸਨ ਤਾਂ ਉਹਨਾਂ ਵੱਲੋਂ ਜਿਹੜਾ ਹੈਗਾ ਇੱਥੇ ਤਿੰਨ ਦਿਨ ਦਾ ਜਿਹੜਾ ਹੈਗਾ ਵਿਸ਼- ਅਹ ਰੱਖਿਆ ਆਪਣਾ ਅਹ, ਠਹਿਰਾਵ ਰੱਖਿਆ ਗਿਆ ਸੀ ਤੇ ਸ਼ਿਪਰਾ ਨਦੀ ਜਿਹੜੀ ਹੈਗੀ ਆ ਨਾਲ ਵਗਦੀ ਹੈਗੀ ਆ, ਜਿੱਥੇ ਕਿ ਮੰਦਰਾਂ ਦੇ ਵਿੱਚ ਰੌਣਕਾਂ ਦਿਸ- ਦੇਖ- ਦੇਖਣ ਨੂੰ ਮਿਲਦੀਆਂ ਨੇ। ਪਰ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜ਼ਰੂਰ ਆ ਕੇ ਜਿਹੜਾ ਹੈਗਾ ਦਰਸ਼ਨ ਕਰੋ, ਕਿਉਂਕਿ ਇੱਥੇ ਜਿਹੜਾ ਗੁਰੂ ਨਾਨਕ ਸਾਹਿਬ ਦੀ ਜਿਹੜੀ ਤਸਵੀਰ ਵੀ ਲੱਗੀ ਹੋਈ ਆ ਔਰ ਕੀਰਤਨ ਦਾ, ਅਹ, ਜਿਹੜਾ ਹੈਗਾ ਚੌਵੀ ਅ, ਘੰਟੇ ਅ, ਚੱਲਦਾ ਹੈਗਾ, ਲੰਗਰ ਚੱਲਦਾ ਹੈਗਾ। ਇੱਥੇ ਆ ਕੇ ਜ਼ਰੂਰ ਦਰਸ਼ਨ ਕਰੋ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਉਜੈਨ।